ਕੀ ਤੁਸੀਂ ਵੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਲਈ ਆ ਰਹੇ ਤੇ ਤੁਹਾਨੂੰ ਵਧੀਆ NRI room ਚਾਹੀਦਾ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।
ਕਿੰਨੀ ਜ਼ਿਆਦਾ ਸੰਗਤ ਅਨੰਦਪੁਰ ਸਾਹਿਬ ਦਰਸ਼ਨ ਕਰਨ ਲਈ ਆਉਂਦੀ ਹੈ, ਪਰ NRI room ਨੂੰ ਲੱਭਣ ਵਾਸਤੇ ਬੜੀ ਦਿੱਕਤ ਆਉਂਦੀ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਹੀ ਦੀਵਾਨ ਹਾਲ ਹੈ। ਦੀਵਾਨ ਹਾਲ ਦੇ ਬੈਕ ਸਾਈਡ ਤੇ ਇੱਕ ਨਵੀਂ ਸਰਾਂ ਬਣੀ ਹੈ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਯਾਤਰੀ ਨਿਵਾਸ। ਇੱਥੇ NRI rooms ਮਿਲਦੇ ਨੇ। ਸੋ ਤੁਹਾਨੂੰ ਇੱਥੇ ਇੱਕ ਕਾਰਡ ਮਿਲਦਾ ਹੈ, ਜਿਹੜਾ ਕਾਰਡ ਹੈ ਉਹ ਕੀ ਹੈ, ਚਾਬੀ ਹੈ ਕਮਰੇ ਦੀ ਤੇ ਇੱਥੇ ਲਿਫਟ ਦੀ ਵੀ ਫੈਸਿਲਿਟੀ ਹੈ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਹੁਣ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਮੈਂ ਕਮਰੇ ਤੱਕ ਰੀਚ ਕਰਨ ਲੱਗਿਆ ਤੇ ਮੈਂ ਕਮਰੇ 'ਚ ਰੀਚ ਕਰ ਵੀ ਗਿਆ। ਇਹ ਕਮਰਾ ਇੱਦਾਂ ਖੁੱਲ੍ਹਦਾ ਜੀ ਕਿ ਡੋਰ ਦੇ ਨਾਲ ਹੀ ਚਾਬੀ ਲਗਾਓਗੇ ਤਾਂ ਰੂਮ ਜਿਹੜਾ ਉਹ ਓਪਨ ਹੋ ਜਾਊਗਾ। ਤੁਸੀਂ ਆਹ ਦੇਖ ਸਕਦੇ ਕਿ ਕਿੰਨਾ ਹੀ ਜ਼ਿਆਦਾ ਵਧੀਆ ਰੂਮ ਹੈ ਇੱਥੇ। ਨਾਲ ਹੀ ਇੱਥੇ ਚਾਬੀ ਪਾ ਦਾਂਗੇ ਤੇ ਆਪਣੇ ਆਪ ਹੀ ਜਿਹੜੀ ਲਾਈਟਾਂ ਜਿਹੜੀਆਂ ਔਨ ਹੋ ਜਾਣਗੀਆਂ। ਤੇ ਇਹਦਾ ਸਿਰਫ ਰੈਂਟ 1000 ਰੁਪੀਜ਼ ਹੈ, 1000 ਰੁਪਇਆ ਹੈ। ਤੇ ਇੱਕ ਮੇਨ ਗੱਲ ਹੈ ਜੀ, ਇਸ ਕਮਰੇ ਤੋਂ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਹੁੰਦੇ ਨੇ। ਸੋ ਇਹ ਬਹੁਤ ਵਧੀਆ ਗੱਲ ਹੈ। ਸੋ ਤੁਸੀਂ ਵੀ ਆਓ, ਇੱਥੇ ਰੂਮ ਲਓ। ਤੇ ਇਹ ਕੋਈ ਹੋਟਲ ਨਹੀਂ ਹੈ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਯਾਤਰੀ ਨਿਵਾਸ ਹੈ, ਸਰਾਂ ਹੈ ਜਿਹੜਾ ਮੈਂ ਐਡਰੈਸ ਤੁਹਾਨੂੰ ਪੂਰਾ ਰਿਵੀਲ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ ਜਿਹੜੇ ਅਨੰਦਪੁਰ ਸਾਹਿਬ ਆਉਣਾ ਚਾਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।